ਮੈਂ ਤਾਂ ਹੁਣੇ ਪਹੁੰਚਾ, ਲੇਕਿਨ ਮੇਰੇ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਇੱਥੇ ਖੜੀ ਹੈ, ਐਸਡੀਐਮ ਸਾਹਿਬ ਤੋਂ ਲੈ ਕੇ ਸਾਰੇ ਪੁਲਿਸ, ਔਰ ਇਹਨਾਂ ਨੇ ਆ ਕੇ ਸਿਚੁਏਸ਼ਨ ਨੂੰ ਕੰਟਰੋਲ ਕੀਤਾ। ਬਟ ਜਿਹੜੀ ਹੈਪਨਿੰਗ ਹੋ ਗਈ ਸੀ, ਉਹਦੇ ਤੇ ਤਾਂ ਕਿਸੇ ਦਾ ਜ਼ੋਰ ਨਹੀਂ ਸੀ, ਲੇਕਿਨ ਉਹਨੂੰ ਉਹਨੂੰ ਕੰਟਰੋਲ ਕਰਨਾ ਸਾਡਾ ਫਰਜ਼ ਹੈਗਾ। ਔਰ ਤੁਰੰਤ ਜਿਹੜੇ ਹੈਗੀ ਆ ਜਿੰਨੇ ਬੰਦੇ ਸੀਗੇ, ਉਹਨਾਂ ਨੂੰ ਹੁਸ਼ਿਆਰਪੁਰ ਭੇਜਿਆ ਗਿਆ ਔਰ ਹੁਣ ਦੇਖਦੇ, ਮੈਂ ਵੀ ਹੁਣੇ ਪਹੁੰਚਾ।
ਜਿਹੜੀ ਸ਼ੁਰੂਆਤੀ ਤੁਸੀਂ ਗੱਲਬਾਤ ਕੀਤੀ ਹੈ, ਇਹ ਹੋਇਆ ਹਾਦਸਾ ਕਿੱਦਾਂ ਤੇ ਕਾਹਦੇ ਨਾਲ?
ਮੈਨੂੰ ਮੈਨੂੰ ਮੈਂ ਵੀ ਹੁਣੇ ਆਇਆ, ਲੇਕਿਨ ਆਈਡੀਆ ਨਹੀਂ ਜਿਹੜਾ ਵੀ ਹੈਗਾ ਇੱਥੇ ਹਾਲੇ ਤੱਕ ਦੇਖਾਂਗੇ ਕੀ ਹੋ ਸਕਦਾ। ਔਰ ਹਾਦਸਾ ਜਿਹੜਾ ਹੈਗਾ ਬੜਾ ਅਨਫੋਰਚੂਨੇਟਲੀ ਹੈ।
ਜੀ ਭਾਈ, ਕੁਝ ਪਤਾ ਚੱਲਿਆ ਕਿੰਨੇ ਕੁ ਜਿਹੜੇ ਲੋਕ ਘਾਇਲ ਹੋਏ ਨੇ, ਕੁਝ ਇੰਜਰਡ, ਕੁਝ ਪਤਾ ਲੱਗਾ ਕਿੰਨੇ ਕੁ?
ਹਾਂ। ਜੋ ਦੱਸ ਰਹੇ ਸੱਤ ਅੱਠ ਬੰਦੇ ਹੈਗੇ ਫੱਟੜ ਹੈ ਜਿਹੜੇ ਝੁਲਸੇ ਆ, ਲੇਕਿਨ ਡੈਫੀਨੇਟਲੀ ਪੂਰਾ ਤੁਹਾਨੂੰ ਜਿਹੜਾ ਹੈਗਾ ਪ੍ਰੈਸ ਮੀਟ ਜਿਹੜੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ।
ਕਹਿੰਦੇ ਕਿ ਕਿ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ।
ਥੋੜਾ ਉੱਚੀ ਜੱਟ ਸਾਹਿਬ, ਥੋੜਾ।
ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਅ, ਵਾਪਰ ਘਟੀ ਹੈਗੀ ਤੇ ਮੌਜੂਦੇ ਤੇ ਸਾਰੀ ਟੀਮਾਂ ਪਹੁੰਚੇ ਨੇ, ਅਸੀਂ ਖੁਦ ਵੀ ਪਹੁੰਚੇ ਤੇ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਕਿ ਲੋਕ ਅਜੇ ਅੰਦਰ ਰਿਹਾਇਸ਼ ਵਿੱਚ ਹੈਗੇ ਆ, ਅਸੀਂ ਟ੍ਰਾਂਸਫਰ ਕਰ ਰਹੇ ਹਾਂ ਸਿਵਲ ਹਸਪੀਟਲ। ਸਿਵਲ ਹਸਪੀਟਲ ਲਈ ਕਾਫੀ ਅਸੀਂ ਕਰਦੇ ਹਾਂ, ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਕੁ ਹੋ ਗਏ ਨੇ। ਪਰ ਇਹ ਹੈ ਕਿ ਇੱਕ ਟੈਂਕਰ ਦੀ ਅ, ਵਜ੍ਹਾ ਨਾਲ ਹੀ ਕਹਿੰਦੇ, ਜੋ ਕਹਿ ਰਹੇ ਲੋਕ ਕਿ ਮੋੜਨ ਲੱਗੀ ਕੋਈ ਗੱਡੀ ਵਿੱਚ ਵੱਜੀ ਆ ਕਿ ਉਹਨਾਂ ਐਕਸੀਡੈਂਟ ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ। ਉਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ, ਕੀ ਕਹਿੰਦੇ ਉਹ ਦੁਕਾਨਾਂ ਨੂੰ ਜਾਂ ਜਿੱਥੇ ਵੀ ਰਿਹਾਇਸ਼ ਸੀ, ਜਿੱਥੇ ਵੀ ਉੱਥੇ ਅੱਗ ਫੈਲ ਗਈ ਹੈਗੀ ਆ। ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਆ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆਪਾਂ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ। ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ, ਉਹ ਵੀ ਤਕਰੀਬਨ ਏਰੀਆ ਛੱਡ ਕੇ ਹੁਣੀ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰਿਆਂ ਚੱਲ ਗਏ ਨੇ। ਤੇ ਉੱਥੇ ਵੀ ਜਾ ਕੇ ਉਹਨਾਂ ਨੂੰ ਅਸੀਂ ਦੱਸਦੇ ਹਾਂ, ਸੁਨੇਹਾ ਲਾਉਂਦੇ ਕਿ ਤੁਸੀਂ ਨਿਸ਼ਚਿੰਤ ਰਹੋ। ਤੇ ਬਾਅਦ ਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਾਰਾ ਇੱਕ ਵਾਰੀ ਆਪਾਂ ਦੇਖਦੇ ਹਾਂ।
सर, अभी तक कितने लोग जो इंजर्ड हो चुके हैं, कुछ पता चला है अभी तक?
नहीं, अभी ऐसा मैं कुछ नहीं कहा, मेरे को नंबर नहीं बता सकता आपको।
कोई कैजुअलिटीज वगैरह कुछ?
नहीं, ऐसा कुछ नहीं है।
ਡਾਕਟਰ ਸਾਹਿਬ, ਅਫਵਾਹਾਂ ਅਫਵਾਹ ਜਿਹੜੀਆਂ ਕਿਹਾ ਜਾ ਰਿਹਾ ਕਿ ਪੰਜ ਤੋਂ ਸੱਤ ਕੈਜੂਅਲਟੀ ਹੋਈ ਹੈ। ਚਲੋ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਅਫਵਾਹਾਂ ਹੀ ਹੋਣ, ਪਰ ਕੋਈ ਅਜੇ ਤੱਕ ਮੁੱਢਲੀ ਜਾਣਕਾਰੀ?
ਨਾ ਹੋਵੇ ਚੰਗੀ ਗੱਲ। ਨਹੀਂ, ਮੈਂ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਹਾਂ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਂ ਉਹ ਕਿੰਨੇ ਕੁ ਉੱਥੇ ਬੰਦੇ ਪਹੁੰਚੇ ਸਾਡੇ
ਜੀ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਉੱਥੇ। ਹਾਂਜੀ, ਉਹ ਕੰਟਰੋਲ ਹੋ ਗਿਆ। ਸਿਰਫ ਟੈਂਕਰ ਹੈਗਾ, ਮੈਂ ਕਿਹਾ ਟੈਂਕਰ ਜਿੰਨਾ ਚਿਰ ਠੰਡਾ ਨਹੀਂ ਹੁੰਦਾ, ਉਹਨੂੰ ਸਪਰੇਅ ਕਰਿਓ ਪਾਣੀ ਦੇ ਨਾਲ, ਕਿਉਂਕਿ ਉਹਦਾ ਬਲਾਸਟ ਹੋਣ ਦਾ ਖਤਰਾ ਹੋ- ਨਾ ਹੋਵੇ, ਬਸ ਹੋਰ ਕੁਝ ਨਹੀਂ।
ਜੀ।
ਬਾਕੀ ਦਾ ਸਾਰੇ ਪਾਸੇ ਅੱਗ ਬੁਝ ਬੁਝ ਗਈ ਹੈਗੀ ਜੀ।
ਲੋ- ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਸਰਕਾਰ ਕਿਆ ਕਰੇ?
ਜੀ ਜੀ, ਉਹ ਵੀ ਕਰਾਂਗੇ ਅਸੀਂ, ਲੋਕਾਂ ਲਈ ਖੜੇ ਆ, ਲੋਕਾਂ ਲਈ ਆਪਾਂ
ਡਾਕਟਰ ਸਾਹਿਬ, ਕਿਹਾ ਜਾ ਰਿਹਾ ਕੋਈ ਡਾਕਟਰ
ਜੀ।
ਕਰਾਂਗੇ ਜੀ।
ਸਾਹਿਬ, ਜੋ ਪਿੰਡ ਦੇ ਲੋਕ ਹੈ ਯਾਰ, ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ ਇਲੀਗਲ, ਜਿਹੜਾ ਗੈਸ ਟੈਂਕਰ ਉੱਥੇ ਜਾ ਰਿਹਾ ਸੀ ਔਰ ਭਰਾਈ ਦਾ ਕੰਮ ਕਰਦਾ ਸੀ।
ਚਲੋ ਉਹ ਅ, ਪੂਰੀ ਮੈਂ ਕਹੂੰਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ, ਕਿਉਂਕਿ ਅ, ਜਿਹੜੀਆਂ ਜਾਨਾਂ ਹੈਗੀਆਂ ਬੜੀ ਕੀਮਤੀ ਹੁੰਦੀਆਂ ਹੈਗੀਆਂ, ਉਹਨਾਂ ਦੀ ਕੋਈ ਕੀਮਤ ਨਹੀਂ ਅਸੀਂ ਲਗਾ ਸਕਦੇ। ਜਿਹਦੇ ਪਿੱਛੇ ਜਿਹੜੇ ਬੰਦੇ ਦੀ, ਜਿਹੜੇ ਸ਼ਖਸ ਦੀ ਵੀ ਅ, ਕੋਈ ਗਲਤੀ ਹੋਈ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ। ਜੀ, ਧੰਨਵਾਦ ਜੀ।
Thank you sir, thank you, thank you.